ਇਹ ਦੇਖੋ, ਇਹ ਵੀ ਯਾਤਰੀ ਜਾ ਰਹੇ ਨੇ, ਅਲੱਗ-ਅਲੱਗ ਥਾਵਾਂ ਦੀ ਯਾਤਰਾ ਸਾਰੀ। ਸਤਿ ਸ੍ਰੀ ਅਕਾਲ ਵੀਰੇ। ਹਾਂ, ਹਾਂ, ਆਜੋ ਵੀਰੇ, ਹੇਮਕੁੰਟ ਸਾਹਿਬ, ਹੇਮਕੁੰਟ ਸਾਹਿਬ। ਗੁਰੂ ਸਾਹਿਬ ਦੇ ਚਰਨਾਂ 'ਚ ਚੱਲੀਏ, ਲਵਾਈਏ ਹਾਜ਼ਰੀਆਂ। ਚਲੋ, ਚਲੋ, ਆਨੰਦ ਵੀਰੇ, ਬਹੁਤ ਸੋਹਣੀ ਯਾਤਰਾ ਹੋ ਰਹੀ ਆ, ਬਹੁਤ ਸੰਗੀ ਸਾਥੀ ਮਿਲ ਰਹੇ ਨੇ ਰਸਤੇ ਦੇ ਵਿੱਚ। ਇਹ ਵੀਰ ਜਾ ਰਹੇ ਨੇ ਕੇਦਾਰਨਾਥ। ਹਾਂ, ਆਹ ਦੇਖੋ ਇੱਥੋਂ ਦਾ ਵਿਊ ਕਿੰਨਾ ਘੈਂਟ ਆ, ਕਿੰਨਾ ਆਨੰਦ ਆ ਇੱਥੇ। ਦੇਖੋ ਆਹ ਪਹਾੜੀਆਂ ਹੀ ਪਹਾੜੀਆਂ। ਆਓ ਰਲ ਮਿਲ ਕੇ ਯਾਤਰਾ ਕਰੀਏ, ਗੁਰੂ ਸਾਹਿਬ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਲ ਮਿਲ ਕਰਕੇ ਯਾਤਰਾ ਕਰੀਏ, ਯਾਤਰਾ ਦਾ ਆਨੰਦ ਆਉਂਦਾ। ਅਵਤਾਰ ਸਿੰਘ ਤਾਰੀ, ਨਾਲ ਉਹਨਾਂ ਦੇ ਬੰਟੀ ਵੀਰਾ। ਦੇਖੋ ਬਾਈ ਦੇਖੋ, ਯਾਤਰਾ ਬਹੁਤ ਸੋਹਣੀ ਕਰ ਰਹੇ ਨੇ। ਮੋਟਰਸਾਈਕਲ ਵਧੀਆ ਭਜਾਉਂਦੇ ਨੇ ਪੂਰਾ, ਇਹ ਬਹੁਤ ਵਧੀਆ ਤਰੀਕੇ ਦੇ ਨਾਲ ਚਲਾਉਂਦੇ ਨੇ। ਇਹ ਬਾਬਾ ਜੀ ਦਾ ਕੁਰੜ ਛਾਪੇ ਵਾਲਿਆਂ ਦਾ ਲੰਗਰ ਆ ਗਿਆ। ਕੁਰੜ ਛਾਪੇ ਵਾਲੇ ਬਾਬਾ ਜੀ ਨੇ, ਉਹਨਾਂ ਦਾ ਲੰਗਰ ਆ ਗਿਆ ਇੱਥੇ। ਹਾਂਜੀ, ਇਹ ਬਾਬਾ ਜੀ ਕੁਰੜ ਵਾਲੇ, ਉਹਨਾਂ ਦੀ ਸੇਵਾ ਇੱਥੇ ਲੰਗਰ। ਹਾਂਜੀ ਹਾਂ, ਇਹ ਬਹੁਤ ਲੰਮੇ ਸਮੇਂ ਤੋਂ ਇਹਨਾਂ ਦਾ ਲੰਗਰ ਚੱਲਦਾ ਆ ਰਿਹਾ, ਕੁਰੜ ਤੋਂ ਨੇ, ਆਪਣੇ ਪੰਜਾਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਰੜ ਵਾਲੇ ਬਾਬਾ ਜੀ ਨੇ ਆਪਣੇ ਆਪਣੇ ਨਗਰਾਂ ਤੋਂ ਵੀ ਉੱਧਰੋਂ ਸੰਗਰੂਰ ਜ਼ਿਲ੍ਹੇ ਤੋਂ ਆਉਂਦੇ ਨੇ ਇਹ ਸੇਵਾ ਲੈਣ ਵਾਸਤੇ। ਬਹੁਤ ਵਧੀਆ ਲੰਗਰ ਇਹਨਾਂ ਦਾ ਹਰ ਸਾਲ ਇੱਥੇ ਲੱਗਦਾ ਗਾ। ਆਨੰਦ ਏ ਆਨੰਦ ਇਹਨਾਂ ਵੱਲੋਂ ਵੀ।